ਮਿੰਟ ਆ ਕੇ ਕਹਿੰਦੇ ਪਿਓ ਨਹੀਂ ਮਿਲੇਗਾ ਉੱਥੇ।
ਭੈਣ ਮੇਰੀ, ਮਾਂ ਮੇਰੀ, ਪਿਓ ਨੂੰ ਵੀ ਲੱਭਾਂਗੇ ਹੀ ਨਾ। ਤੂੰ ਇੱਕ ਮਿੰਟ ਆ ਕੇ ਪੋਤੀ ਦਾ, ਪੋਤਿਆਂ ਦਾ ਹਾਲ ਤਾਂ ਦੇਖ ਕੀ ਆ, ਇੱਕ ਮਿੰਟ ਆ ਤਾਂ ਜਾ।
ਦੇਖਿਆ ਭਾਜੀ, ਮੈਂ ਰੋਟੀ ਲਾਉਂਦੀ ਸੀ ਇਹਨਾਂ ਨੂੰ।
लखपति है, लखपति है लोग, लखपति है।
ਰੋਟੀ ਦੇਣ ਚਲ ਜਾਂਦੀ ਸੀ ਮੈਂ ਇਹਨਾਂ ਨੂੰ, ਰੋਟੀ ਦੇ ਕੇ ਪੈਸੇ ਦੇ ਜਾਂਦੀ।
हाँ, हमारे लखपति है ਤਾਂ ਕਰਕੇ आते नहीं है, अब आते नहीं है, लखपति है।
ਮੈਂ ਜਿੰਨੇ ਦੇ ਕੰਮ ਕਰਦੀ।
ਨਹੀਂ, ਲੱਖਪਤੀ ਜਾਂ ਕਰੋੜਪਤੀ ਹੋਣ ਭੈਣ ਮੇਰੀ, ਕੀ ਕਰਨਾ ਤੇ ਤੁਹਾਡੇ ਤਾਂ ਕੀੜੇ ਪੈ ਗਏ।
हाँ, वो खेल देगी, खेल देगी।
ਨੂੰਹ ਤੁਹਾਡੀ ਨੂੰ ਅਧਰੰਗ ਹੋ ਗਿਆ, ਪੋਤੇ ਪੋਤੀਆਂ ਤੁਹਾਡੇ ਐ ਗੰਦੇ ਕੱਪੜੇ ਪਾਏ ਕਿਵੇਂ ਬੈਠੇ ਆ, ਸਿਰ 'ਚ ਜੂਆਂ ਭਰੀਆਂ ਪਈਆਂ। ਤੁਹਾਡੇ ਲੱਖਪਤੀ ਹੋਣ ਦਾ ਕੀ ਭਾਵ ਆ ਸਾਨੂੰ?
ਕੋਈ ਨਹੀਂ, ਕੋਈ
ਬੜੀ ਸ਼ਰਮ ਦੀ ਗੱਲ ਹੈ।
ਭਾਜੀ, ਪੂਰੀ ਕੋਸ਼ਿਸ਼ ਕਰਾਂਗੇ ਕਿ ਪਰਿਵਾਰ ਦਾ ਜਿਹੜਾ ਬਾਕੀ ਦਾ ਜੋ ਵੀ ਕਰਨ ਵਾਲਾ ਨਾ, ਉਹਨਾਂ ਦੇ ਹਾਲਾਤ ਪੂਰੇ ਪਰਿਵਾਰ ਨੂੰ ਜੀ?
ਨਹੀਂ, ਹੁਣ ਤਾਂ ਪਰਿਵਾਰ ਨੂੰ ਅਸੀਂ ਨਾਲ ਲੈ ਕੇ ਜਾਵਾਂਗੇ ਜੀ ਸਾਰੇ ਨੂੰ। ਹਾਂਜੀ ਹਾਂਜੀ, ਕਿਉਂਕਿ ਇੱਥੇ ਥੋੜੀ ਜਿਹੀ ਜਵਾਨ ਕੁੜੀ ਨੂੰ ਆਪਾਂ ਘਰੇ ਛੱਡ ਦਾਂਗੇ ਤੇ ਨਾਲ ਦੋ ਜਵਾਕ, ਕਿਉਂਕਿ ਦੂਜੇ ਜਵਾਕਾਂ ਨੂੰ ਵੀ ਸੋਝੀ ਹੈ ਨਹੀਂ ਇੰਨੀ।
ਅੱਛਾ ਜੀ। ਨਹੀਂ, ਉਹ ਛੋਟੇ ਨੇ, ਹਾਂਜੀ, ਜ਼ਿਆਦਾ।
ਦੇਖੋ ਜੀ, ਕਿਚਨ ਦੇ ਵਿੱਚ ਕੀ ਹਾਲਾਤ ਨੇ, ਤੇ ਕਿਉਂਕਿ ਬੱਚੀ ਜਿਹੜੀ ਜੌਬ ਕਰਦੀ ਆ, ਜੇ ਇਹ ਬੱਚੀ ਜੌਬ ਨਾ ਕਰਦੀ, ਘਰੇ ਰਹਿੰਦੀ ਤਾਂ ਵਧੀਆ ਰਹਿਣਾ ਸੀਗਾ, ਕਿਉਂਕਿ ਜੇ ਬੱਚੀ ਆਪਣੇ ਭੈਣ ਭਰਾਵਾਂ ਨੂੰ ਸਾਂਭਦੀ ਨਾ, ਤੇ ਉਹ ਵਿਚਾਰੀ ਕੰਮ ਤੇ ਚਲੇ ਜਾਂਦੀ ਹੈ।
ये लिखा
ਜਿਹੜੀ ਇੱਕ ਠੀਕ ਆ।
ਮਰਵਾਹਾ।
हाँ, इसको जाना, इसके पास जाना, इसके पास जाना।
ਆਪ ਰੰਗ ਗਰਮ।
हाँ जी, मैं क्या इसके पास जाना।
ਨੀਲੀ ਬੋਤਲ ਹੋਣੀ। ਇਸਕੇ ਪਾਸ ਜਾਣਾ?
हाँ, इसके पास जाना वा।
ਕੋਈ ਨਾ, ਇਹਦੇ ਕੋਲ ਚੱਲ ਪੜਾਂਗੇ ਕੋਈ।
ਕੋਈ ਗੱਲ ਨਹੀਂ, ਆਪਾਂ ਇੱਥੇ ਚੱਲਾਂਗੇ।
ये लिखा हुआ।
ਮਰਵਾਹਾ ਬੇਕਰੀ, ਮਰਵਾਹਾ।
मेरे को पता हुआ, मेरे को पता हुआ।
ਹੂੰ ਹੂੰ।
हाँ जी।
ਕੋਈ ਨਾ ਮਾਂ, ਕੋਈ ਨਾ, ਕੋਈ
ਤੁਸੀਂ ਰਾਹ ਦੱਸ ਦਿਓ, ਆਪਾਂ ਉੱਥੇ ਹੀ ਚੱਲਾਂਗੇ।
हाँ हाँ, देखो।
ਠੀਕ ਹੈ, ਹੂੰ, ਚੱਲਾਂਗੇ।
ਕੋਈ ਨਾ ਮਾਂ।
और मैं ठीक हूँ बस, ठीक है।
ਠੀਕ ਠੀਕ ਹੈ ਮਾਤਾ, ਠੀਕ।
हाँ,
ਜੂਆਂ ਵੀ ਖੂਨ ਪੀ ਗਈਆਂ। ਦੇਖੋ, ਜੂਆਂ ਕਿਸੇ ਨੇ ਦੇਖਿਆ ਹੀ ਨਹੀਂ ਆ ਕੇ, ਮਤਲਬ ਆ ਕਿਤੇ 2-3 ਦਿਨਾਂ ਦੀ ਗੱਲ ਥੋੜੀ ਆ। ਆ ਦੇਖ ਮਾਂ, ਕਿਵੇਂ ਜੂਆਂ ਦੇਖ ਸਿਰ ਦਾ ਖੂਨ ਪੀ ਗਈਆਂ।
देखिए देखिए देखिए।
ਮਾਂ, ਅਸੀਂ ਕੋਈ ਭਲੇ ਲਈ ਆਏ ਹਾਂ, ਅਸੀਂ ਕੋਈ ਤੁਹਾਡੇ ਨੁਕਸਾਨ ਕਰਨ ਨਹੀਂ ਆਏ, ਅਸੀਂ ਮਦਦ ਕਰਨ ਆਏ ਆ ਮਾਂ, ਠੀਕ ਆ?
ठीक
ਅਸੀਂ ਚਾਹੁੰਦੇ ਆ ਵੀ ਇਸ ਧੀ ਦੀ ਕੋਈ ਜ਼ਿੰਦਗੀ 'ਚ ਕੋਈ ਥੋੜਾ ਚੰਗਾ ਹੋਵੇ, ਦੂਜੇ ਬੱਚੇ ਵੀ ਪੜ੍ਹ ਲਿਖ ਕੇ ਆਪਣੀ ਆਪਣੀ ਜ਼ਿੰਮੇਵਾਰੀ ਸਾਂਭਣ, ਹਨਾ? ਸਾਡੀ ਤਾਂ ਇਹ ਕੋਸ਼ਿਸ਼ ਆ ਵੀ ਇਹਨਾਂ ਦੀ ਬੱਚਿਆਂ ਦੀ ਜ਼ਿੰਦਗੀ ਕਿਸੇ ਤਰੀਕੇ ਬਣ ਜਾਵੇ।
ठीक बाबू, ठीक।
ਤੁਹਾਨੂੰ ਤਾਂ ਮੈਂ ਰਾਤ ਪਤਾ ਲੱਗਿਆ, ਰਾਤ ਵੀਡੀਓ ਆਈ, ਜਿਹੜੇ ਉਹ ਬਾਈ ਵੀਡੀਓ ਬਣਾ ਕੇ ਲੈ ਗਈ ਨਾ ਕੋਈ ਤੁਹਾਡੇ ਚੈਨਲ ਵਾਲੇ, ਉਹ ਵੀਡੀਓ ਕਿਤੇ ਉਹਨਾਂ ਨੇ ਸਾਨੂੰ ਭੇਜੀ ਕੱਲ।
हाँ जी,
ਕੱਲ ਰਾਤ ਜਦੋਂ ਅਸੀਂ ਇਹ ਵੀਡੀਓ ਦੇਖੀ, ਫਿਰ ਕੱਲ ਸ਼ਾਮ ਨੂੰ ਅਸੀਂ ਇਹ ਵੀਰ ਨੂੰ ਭੇਜਿਆ ਤੁਹਾਡੇ ਕੋਲੇ ਰਾਤ ਨੂੰ, ਇਹ ਪ੍ਰਿਤਪਾਲ ਆਇਆ ਤੁਹਾਡੇ ਕੋਲੇ।
हाँ जी, हाँ जी।
ਫਿਰ ਇਹਨਾਂ ਨੇ ਸਾਨੂੰ ਦੱਸਿਆ ਵੀ ਹਾਲਤ ਬਹੁਤ ਮਾੜੀ ਆ। ਅਸੀਂ ਤਾਂ ਹੀ ਸਵੇਰੇ ਸਾਰੇ ਤੁਰੇ ਸੀ। ਸਾਡੀ ਕੋਸ਼ਿਸ਼ ਸੀ। ਆਹ ਦੇਖੋ ਕੀ ਹਾਲ ਆ ਬੱਚੀ ਦੀ, ਦੇਖੋ ਜੂਆਂ ਕਿੰਨੀਆਂ, ਦੇਖੋ ਮੈਂ ਲੱਖਾਂ ਹੀ ਜੂਆਂ ਸਿਰ ਦੇ ਵਿੱਚ
सॉरी।
ਖੂਨ ਪੀ ਗਈਆਂ ਮਾਂ। ਇਹਦਾ ਡੈਡੀ ਇਹਨਾਂ ਦਾ ਜਮਾ ਹੀ ਨਹੀਂ ਆਉਂਦਾ ਘਰੇ।
रात को आते हैं, सो जाते हैं फिर।
ਕਿੱਥੇ ਸੌਂਦਾ ਉਹ?
वो कोठे कोठे।
ਕੋਠੇ ਤੇ ਸੌ ਜਾਂਦਾ।
ਬਾਬਾ ਜੀ।
ਹਾਂਜੀ ਹਾਂਜੀ।
ਹਾਂ, ਰੱਖ ਦੇ।
ਤੇਰੇ ਭਰਾ ਮਾਂ, ਫਿਕਰ ਨਾ ਕਰ ਪੁੱਤ।
ਮੇਰਾ ਜਾਨ ਨਿਕਲਦੀ ਪਈ, ਹਸਪੀਟਲ ਖੜ ਲੋ।
नहीं नहीं, वो नाना, वो नाना वा, नाना वा, अभी नाना वा,
ਨਾ ਪੁੱਤੂ,
ਹਾਂ ਹਾਂ ਹਾਂ, ਕੋਈ ਨਹੀਂ, ਕੋਈ
नाना वा।
ਨਵਾਉਣੇ ਆ ਪੁੱਤ, ਨਵਾਉਣੇ ਆ।
ਕੋਈ ਨਹੀਂ, ਕੋਈ।
ਹੈਲੋ।
ਆਰਤੀ ਦਾ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀ ਭੈਣ ਜੀ, ਤੁਸੀਂ, ਮੈਂ ਗੁਰਪ੍ਰੀਤ ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ।
ਹਾਂਜੀ ਹਾਂਜੀ।
ਹਾਂਜੀ ਭੈਣ ਜੀ, ਅਸੀਂ ਨਾ ਇਹ ਪਰਿਵਾਰ ਨੂੰ ਇੱਥੇ ਹੈਲਪ ਵਾਸਤੇ ਆਏ ਸੀ, ਲੈਣ ਆਏ ਸੀ ਇਹਨਾਂ ਨੂੰ। ਜੇ ਤੁਸੀਂ ਥੋੜਾ ਜਿਹਾ ਇੱਥੇ ਆ ਜਾਂਦੇ ਨੇੜੇ ਤਾਂ ਇੱਕ ਵਾਰੀ ਮਿਲ ਲੈਂਦੇ।
ਹਾਂਜੀ।
ਅਸੀਂ ਤੁਹਾਡੇ ਤੇ ਕੋਈ ਜ਼ਿੰਮੇਵਾਰੀ ਨਹੀਂ ਪਾਉਣੀ, ਸਿਰਫ ਤੁਹਾਨੂੰ ਮਿਲਣਾ ਹੀ ਆ ਵੀ ਅਸੀਂ ਤੁਹਾਡੀ ਹਾਜ਼ਰੀ ਦੇ ਵਿੱਚ ਚਾਹੁੰਦੇ ਸੀ ਵੀ ਇਹਨਾਂ ਨੂੰ ਲੈ ਕੇ ਜਾਣਾ, ਇਹਨਾਂ ਨੂੰ ਦਾਖਲ ਕਰਾਉਣਾ।
ਅੱਛਾ ਅੱਛਾ।
ਤੇ ਜੇ 5 ਮਿੰਟ ਕੱਢ ਕੇ ਭੈਣ ਮੇਰੀ ਇਹ ਤੁਸੀਂ ਆ ਜਾਓ ਤਾਂ ਬਹੁਤ ਧੰਨਵਾਦ ਹੋਊ ਤੁਹਾਡਾ। ਬਹੁਤ ਬੁਰੇ ਹਾਲ ਤੇ ਆ। ਵੱਡੀ ਕੁੜੀ ਆ ਜਿਹੜੀ ਪੂਜਾ, ਉਹਦੇ ਤਾਂ ਮਤਲਬ ਬਿਸਤਰੇ 'ਚ ਕੀੜੇ ਪਏ ਪਏ ਆ ਵਿਚਾਰੀ ਦੇ। ਹਜੇ ਅਸੀਂ ਪਜਾਮਾ ਤਾਂ ਨਹੀਂ ਦੇਖਿਆ, ਖਣੀ ਅੰਦਰ ਵੀ
ਹਾਂਜੀ।
ਸਾਰੀ ਪਿੱਠ ਗਲੀ ਵੀ ਆ।
ਨਾ ਹੋਣ। ਸਿਰ ਦੇ ਪਿੱਠ ਵੀ ਗਲੀ ਪਈ ਆ, ਸਿਰ ਦੇ ਵਿੱਚ ਵੀ।
ਫੋੜੇ ਤੇ ਗਲੇ ਤੇ ਸਾਰਾ।
ਆਪਣੇ ਸਤਵੀਰ ਦੇਖੀ ਪਿੱਠ।
ਨਹੀਂ, ਮੈਂ ਕਿਹਾ ਭਾਜੀ, ਇਹ ਨਾ ਤੁਸੀਂ ਗੁੱਡੀ ਨਾਲ ਗੱਲ, ਪੂਜਾ ਨਾਲ ਗੱਲ ਕਰਾਈਓ, ਆਰਤੀ ਨਾਲ।
ਆਰਤੀ ਪੁੱਤ ਗੱਲ ਕਰ। ਇੱਕ ਮਿੰਟ ਪੁੱਤ, ਵੇਖ ਲੈਣ ਤੇ ਪਿੱਠ ਹੀ ਦੇਖਣੀ ਪੁੱਤ, ਪਿੱਠ ਦੇਖਣੀ ਪੁੱਤ।
ਮੈਂ ਤਾਂ ਦੀ ਨਾ।
बड़ी बड़ी क्या ये ऐसे ऐसे इसके है बाप बाप।
ਕਰ ਟੇਢਾ ਉਧਰ ਨੂੰ। ਰੁਕ ਜਾ ਪੁੱਤ ਆਰਤੀ, ਇੱਥੇ ਹੀ ਰੁਕ ਜਾ ਪੁੱਤ। ਦਾਦੀ ਪਹਿਲਾਂ ਕਿੱਥੇ ਸੀਗੀ? ਮਾਤਾ ਜੀ, ਤੁਸੀਂ ਹੁਣ ਇਹਨਾਂ ਨੂੰ ਐਂ ਗੱਲ ਕਰਕੇ ਨਾ ਟਾਲੋ। ਦੇਖੋ, ਐ ਪਰਦੇ ਨਾ ਸਪੀਕਰ ਲੱਗਿਆ ਸੀ ਵੀ ਸੁਣੀ ਜਾਂਦੇ ਆ। ਜੇ ਇਹਨਾਂ ਦਾ ਭਲਾ ਹੋਣ ਲੱਗਿਆ, ਹੁਣ ਉਹ ਬਟਾਲੇ ਜ਼ਿਆਦਾ ਹੋਊਗਾ ਜਾਂ ਕਿਤੇ ਹੋਰ ਜ਼ਿਆਦਾ ਹੋਊਗਾ, ਇਹ ਤੁਸੀਂ ਦੱਸ ਦਿਓ।
ਭਾਜੀ ਨਹੀਂ, ਅਸੀਂ ਹੁਣ ਬੰਦੇ ਨੂੰ ਵੇਖਣ ਕਿੱਥੇ ਜਾਵਾਂਗੇ?
ਅਸੀਂ ਤੁਹਾਨੂੰ ਕਦੋਂ ਕਿ ਤੁਸੀਂ ਹੁਣ ਕਦੋਂ ਦੇਖਣ ਆਉਂਦੇ ਹੋ?
ਹੈਂ?
ਬੱਚੀ ਦੇ ਕੀੜੇ ਪਏ ਪਏ, ਸਿਰ 'ਚ ਜੂਆਂ ਭਰੀਆਂ ਪਈਆਂ, ਪਿੱਛੋਂ ਗਲ ਗਈ ਬੱਚੀ। ਹੁਣ ਕਿਹੜਾ ਦੇਖਣ ਆਉਂਦੇ ਹੋ ਮਾਂ ਤੁਸੀਂ?
ਕਿਹੜੀ ਬੱਚੀ ਦੇ ਜਵਾਬ ਨਹੀਂ?
ਪੂਜਾ ਦੇ ਸਿਰ 'ਚ ਜੂਆਂ ਦਾ ਦੇਖੋ, ਜਿਵੇਂ ਮਖਿਆਲ ਦਾ ਛੱਤਾ ਲੱਗਿਆ ਹੁੰਦਾ, ਐ ਛੱਤਾ ਲੱਗਿਆ ਪਿਆ ਸਿਰ 'ਚ ਜੂਆਂ ਦਾ, ਤੇ ਉਹਦੀ ਪੈਠਾ ਜਿਹੜੀ ਸਾਰੀ ਗਲੀ ਪਈ ਆ ਪਿੱਛੋਂ।
ਉਹ ਪਤਾ ਲੰਮੇ ਪਈ ਰਹਿੰਦੀ ਨਾ, ਆਰਾਮ ਕੱਪੜਾ ਬਦਲੇ ਨਾ ਨਹੀਂ।
ਤੇ ਫਿਰ ਤੁਸੀਂ ਅੱਜ ਜੇ ਉਹਨਾਂ ਦੇ ਭਲੇ ਵਾਸਤੇ ਕੋਈ ਮਦਦ ਕਰਨ ਵਾਸਤੇ ਬੌੜੇ ਆ, ਤੁਸੀਂ ਅੱਜ ਉਹਨਾਂ ਨੂੰ ਕਹਿੰਦੇ ਹੋ ਵੀ ਰਹਿਣ ਦੋ, ਤੁਸੀਂ ਜਾਣ ਨੂੰ, ਆਪਾਂ ਇੱਥੇ ਹੀ ਰਹਿਣਾ।
ਨਹੀਂ, ਤੇ ਕੀ ਬਾਬਾ ਆਰਾਮ ਹੀ ਜਾਂਦਾ ਵਾ।
ਹੈ?
ਪਿਓ ਕੀ ਆਂਦਾ ਵਾ?
ਪਿਓ ਜੇ ਇੰਨੇ ਜੋਗਾ ਹੋਵੇ ਘੱਟ ਕਰੇ, ਪਿਓ ਤਾਂ ਲੱਭ ਹੀ ਨਹੀਂ ਰਿਹਾ ਕਿੱਥੇ ਆ।
ਉਹਨਾਂ ਸਾਡੇ ਦੁਆਲੇ ਪਿਓ ਦਾ ਆ ਗਿਆ।
ਜੇ ਪਿਓ ਹੋਵੇਗਾ ਇੰਨੇ ਜੋਗਾ, ਫਿਰ ਤਾਂ ਇਹਨਾਂ ਦੇ ਹਾਲਾਤ ਹੀ ਨਹੀਂ ਸੀ ਆ ਬਣਨੇ ਨਰਕ ਵਰਗੇ। ਉਹ ਤਾਂ ਠੀਕ ਨਹੀਂ ਵਿਚਾਰਾ ਦਿਮਾਗੀ ਆਪ, ਤਾਂ ਲਿਫਾਫੇ ਇਕੱਠੇ ਕਰੀ ਜਾਂਦਾ, ਉੱਪਰ ਕੂੜੇ ਦਾ ਢੇਰ ਲਾਇਆ ਪਿਆ ਇਕੱਠਾ ਕਰ ਕਰਕੇ ਉਹਨੇ। ਤੇ ਤੁਸੀਂ ਬੱਚਿਆਂ ਦੇ ਦਾਦੀ ਸੀ, ਤੁਸੀਂ ਆ ਕੇ ਦਾਦੀ ਦੀ ਥਾਂ ਲੈਣੀ ਸੀ, ਤੁਸੀਂ ਵੀ ਨਹੀਂ ਲਈ।
ਆਹੋ।
ਬੱਚਿਆਂ ਦੀ ਹਾਲਤ ਤਾਂ ਦੇਖੋ ਕੀ ਬਣੀ ਪਈ ਆ।
ਭਾਜੀ, ਉਹ ਬੜੀ ਆਉਂਦੀ ਇਹਨਾਂ ਦੇ ਘਰ ਆਵੇ, ਕੀ ਕਰੀਏ, ਬੋ ਇੰਨੀ ਰਾਤੀ ਦਾ ਸਫਾਈ ਨਹੀਂ ਕਰਦੀ।
ਫਿਰ ਮਾਂ ਬੋ ਆਉਂਦੀ ਆ, ਤੁਹਾਨੂੰ ਸਮੈਲ ਆਉਂਦੀ ਆ, ਸਾਨੂੰ ਨਹੀਂ ਆਉਂਦੀ। ਅਸੀਂ ਇਹਨਾਂ ਨੂੰ ਲੈਣ ਆਏ, ਇਹਨਾਂ ਦੀ ਮਦਦ ਕਰਨ ਵਾਸਤੇ ਆਏ। ਅਸੀਂ ਤੁਹਾਨੂੰ ਬੇਨਤੀ ਕਰਦੇ ਵੀ ਤੁਸੀਂ ਇੱਕ ਵਾਰੀ ਆ ਜਾਓ ਇੱਥੇ, ਹੱਥ ਜੋੜ ਕੇ ਬੇਨਤੀ ਆ, 5 ਮਿੰਟ ਲਈ ਆ ਕੇ ਮੁੜ ਜਿਓ, ਚਾਹੇ ਬਾਹਰ ਹੀ ਖੜ ਕੇ ਮੁੜ ਜਿਓ, ਅੰਦਰ ਨਾ ਵੜਿਓ ਜੇ ਬੋ ਆਉਂਦੀ ਆ।
ਉਹਨਾਂ ਵੀ ਇਹ ਗਾਂ ਨਹੀਂ ਮੁੱਕਈ ਪਿਓ ਦੇ ਸਿਰ ਤੇ, ਉਹਨੇ ਪਿਓ ਦਾ ਵੇੜਾ ਜਿਹਾ ਹੈਗਾ ਵਾ।
ਅਸੀਂ ਮਕਾਨ ਤੋਂ ਕੀ ਲੈਣਾ ਮਾਂ, ਬੱਚਿਆਂ ਦੀ ਜ਼ਿੰਦਗੀ ਨਾ ਰਹੀ ਜੇ, ਮਕਾਨ ਕੀ ਕਰਨਾ ਇਹਨਾਂ ਨੇ?
ਉਹਨਾਂ ਪਿੱਛੋਂ ਬੱਚਿਆਂ ਨੂੰ ਪਿਓ ਕਿੱਥੇ ਮਿਲੇਗਾ?
ਪਿਓ ਕਿੱਥੇ ਮਿਲੂਗਾ ਪੁੱਤ ਤੁਹਾਡਾ? ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ।
ਪਤਾ ਨਹੀਂ ਨਾ, ਮੈਂ ਕੱਲ ਨੂੰ ਫਿਰ ਉਹ ਕੁਛ ਕਰ ਲੈ ਮਗਰੋਂ ਤੇ ਸ਼ਾਇਦ।
ਤੇ ਮਾਂ ਮੇਰੀ, ਜੇ ਇਹ ਮਰ ਗਏ ਫੇਰ? ਜੇ ਉਹ ਕਰ ਲੂ ਕੁਛ, ਤੁਸੀਂ ਉਹਦੀ ਗੱਲ ਕਰੀ ਜਾਂਦੇ ਵੀ ਉਹ ਕੀ ਕਰ ਲੂਗਾ। ਇਹ ਮਰ ਜਾਣ ਜੇ ਫੇਰ ਇਹਨਾਂ ਦਾ ਕੋਈ ਫਿਕਰ ਨਹੀਂ ਤੁਹਾਨੂੰ?
ਉਹਨੂੰ ਵੀ ਨਾਲ ਲੈ ਜਾ।
ਹਾਂ, ਲਿਆਓ ਤੁਸੀਂ, ਅਸੀਂ ਉਹਨਾਂ ਨੂੰ ਵੀ ਲੈ ਜਾਣਾ ਨਾਲ। ਲੱਭੋ ਤਾਂ ਸਹੀ ਕਿੱਥੇ, ਤਾਂ ਹੀ ਤਾਂ ਤੁਹਾਨੂੰ ਬੁਲਾਉਂਦੇ ਆ। ਤੁਸੀਂ ਆਓ ਇੱਥੇ, ਉਹਨੂੰ ਵੀ ਲੱਭ ਲਓ ਨਾਲ, ਅਸੀਂ ਉਹਨੂੰ ਵੀ ਨਾਲ ਲੈ ਕੇ ਜਾਵਾਂਗੇ।
ਉਹਦਾ ਟਿਕਾਣਾ ਕੋਈ ਨਹੀਂ, ਉਹ ਰਾਤ ਨੂੰ ਮਿਲਦਾ ਜੇ ਘਰ।
ਮਾਂ ਮੇਰੀ, ਇਹ ਤੁਸੀਂ ਸਾਨੂੰ ਦੱਸੋ ਕਿੱਥੇ ਮਿਲੂਗਾ, ਅਸੀਂ ਲੈ ਕੇ ਜਾਵਾਂਗੇ। ਤੁਸੀਂ ਆਓ ਤਾਂ ਸਹੀ ਇੱਥੇ 2 ਮਿੰਟ।
ਮੈਨੂੰ ਟਿਕਾਣਾ ਆ ਗਿਆ ਰਾਤ ਨੂੰ ਕਿਤੇ ਨਿਆਣੇ ਪੁੱਛੋ, ਨਿਆਣਿਆਂ ਨੂੰ ਪਤਾ ਕਿੱਥੇ ਰਾਤ ਨੂੰ ਆਉਂਦਾ ਘਰ।
ਰਾਤ ਨੂੰ ਤਾਂ ਉਹ ਕਹਿੰਦੇ ਰਾਤ ਆਇਆ ਸੀ ਪੁੱਤ? ਰਾਤ ਆਇਆ ਹੀ ਨਹੀਂ ਉਹ।
ਰਾਤ ਨਹੀਂ ਆਇਆ।
ਕਿੰਨੇ ਦਿਨ ਹੋ ਗਏ ਆਇਆ ਨਹੀਂ?
ਨਹੀਂ, ਅੱਜ ਰਾਤੀ ਨਹੀਂ ਅੱਗੇ ਆਂਦੇ।
ਰਾਤ ਨਹੀਂ ਆਇਆ ਘਰੇ ਉਹ।
ਤੇ ਜੇ ਕੋਈ ਮਾਰ ਕੁੱਟ ਕੇ ਸੁੱਟ ਜੇ ਤੇ ਫੇਰ ਕੰਜਰ ਨੂੰ।
ਹੈਂ?
ਜਿੱਦਾਂ ਰਾਤ ਹਨੇਰੇ ਤੇ ਆਉਂਦਾ, ਮਾਰ ਕੁੱਟ ਕੇ ਸੁੱਟਣ ਸਮਾਂ ਤੁਹਾਨੂੰ ਪਤਾ ਕਿੱਦਾਂ ਘਰ ਜਾਣ ਤੇ ਮਾਰ।
ਫਿਰ ਮਾਂ ਮੇਰੀ, ਉਹਦੀ ਤਾਂ ਜ਼ਿੰਮੇਵਾਰੀ ਤੈਨੂੰ ਟੈਨਸ਼ਨ ਆ, ਦੇਖ ਇਹਨਾਂ ਦੀ ਨਹੀਂ ਟੈਨਸ਼ਨ ਬੱਚਿਆਂ ਦੀ?
ਟੈਨਸ਼ਨ ਤਾਂ ਭਾਜੀ ਮੈਨੂੰ ਸਾਰਿਆਂ ਦੀ ਆ, ਮੈਂ ਕੀ ਕਰਾਂ ਨਾ।
ਤੁਸੀਂ ਆਪਦੇ ਪੁੱਤ ਲਈ ਤਾਂ ਅੱਜ ਵੀ ਤੁਸੀਂ ਸੋਚੀ ਜਾਂਦੇ ਹੋ, ਤੇ ਆਹ ਨੂੰਹ ਬੈਠੀ ਆ, ਜਿਹੜੇ ਪੋਤੀਆਂ ਬੈਠੀਆਂ ਗਲੀ ਜਾਂਦੀਆਂ ਪੋਤੀਆਂ, ਉਹਦਾ ਨਹੀਂ ਫਿਕਰ ਤੁਹਾਨੂੰ?
ਮੈਨੂੰ ਫਿਕਰ ਹੈਗਾ ਵਾ, ਮੈਂ ਤੇ ਆਪਣੇ ਨੱਕ ਚ ਲਹੂ ਆਉਂਦਾ, ਮੈਂ ਤੇ ਆਪ ਦਵਾਈ ਕਰਦੀ ਹਾਂ, ਮੈਂ ਤੇ ਆਪ
ਬਾਬਾ ਜੀ ਹੈਗੇ ਨੇ ਪੁੱਤ।
ਇਹਨਾਂ ਦੀ ਟੈਨਸ਼ਨ ਆ ਮੈਨੂੰ ਸਗੋਂ ਵੀ ਹੋਣ ਡਿਆ ਕੁਛ।
ਦੇਖ ਮਾਂ ਮੇਰੀ, ਇਹ ਰਿਕੁਐਸਟ ਹੀ ਹੈ, ਜੇ ਤੂੰ ਵਾਕਈ ਇਹਨਾਂ ਦਾ ਖੂਨ ਆ ਤਾਂ 5 ਮਿੰਟ ਲਈ ਇੱਥੇ ਆ ਜਾਓ ਸਾਡੇ ਕੋਲ। ਜੇ ਕਹੋ ਤਾਂ ਅਸੀਂ ਗੱਡੀ ਭੇਜ ਤੁਹਾਨੂੰ ਬਿਠਾ ਕੇ ਲੈ ਜਾਂਦੇ ਆ ਕੇ।
ਪਤਾ ਨਹੀਂ ਪਿਓ ਦਾ, ਮੈਂ ਕਹਿੰਦਾ ਰਾਤ ਨੂੰ ਜਾਂ ਘਰੇ ਹੋਏਗਾ, ਮੈਨੂੰ ਨਾਲ।
ਨਹੀਂ, ਪਿਓ ਵੀ ਆ ਜਾਊਗਾ, ਜੇ ਤੁਸੀਂ ਆਓਗੇ ਨਾ ਫਿਰ ਪਿਓ ਨੂੰ ਵੀ ਲੱਭ ਲਾਂਗੇ, ਪਰ ਤੁਸੀਂ ਤਾਂ ਆਓ ਨਾਲ 2 ਮਿੰਟ।
ਤੇ ਉਹ ਨਹੀਂ ਲੱਭਣਾ, ਮੈਂ ਤੇ ਰਾਤੀ ਵੀ ਲੈ ਜੀ ਇਹਨਾਂ ਨੇ।
ਫਿਰ ਤੁਸੀਂ ਤਾਂ ਆ ਜਾਓ 2 ਮਿੰਟ।
ਮੈਂ 2 ਮਿੰਟ ਆ ਕੇ ਜੇ ਪਿਓ ਨਹੀਂ ਮਿਲੇਗਾ ਫਿਰ।
ਭੈਣ ਮੇਰੀ, ਮਾਂ ਮੇਰੀ, ਪਿਓ ਨੂੰ ਵੀ ਲੱਭਾਂਗੇ ਹੀ ਨਾ। ਤੂੰ 1 ਮਿੰਟ ਆ ਕੇ ਪੋਤੀ ਦਾ ਪੋਤਿਆਂ ਦਾ ਹਾਲ ਤਾਂ ਦੇਖ ਕੀ ਆ, 1 ਮਿੰਟ ਆ ਤਾਂ ਜਾ।
ਭਾਜੀ ਮੈਂ ਰੋਟੀ ਲਾਉਂਦੀ ਨਹੀਂ ਇਹਨਾਂ ਨੂੰ।
ਲੋਕ ਲੱਖਪਤੀ ਹੈਗੇ, ਹਮਾਰੇ लखपति है ਤਾਂ ਕਰਕੇ ਆਤੇ ਨਹੀਂ ਹੈਗੇ, अब ਆਤੇ ਨਹੀਂ ਹੈਗੇ, ਲੱਖਪਤੀ ਹੈਗੇ।
ਰੋਟੀ ਦੇ ਚਲ ਜਾਂਦੀ ਇਹਨਾਂ ਨੂੰ, ਮੈਂ ਜਿੰਨੇ
ਨਹੀਂ, ਲੱਖਪਤੀ ਜਾਂ ਕਰੋੜਪਤੀ ਹੋਣ ਭੈਣ ਮੇਰੀ, ਕੀ ਕਰਨਾ ਤੇ ਤੁਹਾਡੇ ਤਾਂ ਕੀੜੇ ਪੈ ਗਏ।
ਹਾਂ, ਉਹ ਖੇਡ ਦੇਗੀ, ਖੇਡ ਦੇਗੀ।
ਨੂੰਹ ਤੁਹਾਡੀ ਨੂੰ ਅਧਰੰਗ ਹੋ ਗਿਆ, ਪੋਤੇ ਪੋਤੀਆਂ ਤੁਹਾਡੇ ਐ ਗੰਦੇ ਕੱਪੜੇ ਪਾਏ ਕਿਵੇਂ ਬੈਠੇ ਆ, ਸਿਰ 'ਚ ਜੂਆਂ ਭਰੀਆਂ ਪਈਆਂ। ਤੁਹਾਡੇ ਲੱਖਪਤੀ ਹੋਣ ਦਾ ਕੀ ਭਾਵ ਆ ਸਾਨੂੰ?
ਨਹੀਂ, ਲੱਖਪਤੀ ਜਿੱਤੇ ਤਾਂ ਹੀ।
ਤੇ ਮਾਂ ਮੇਰੀ, ਫਿਰ ਹੁਣ ਵੀ ਤੂੰ ਤਾਂ ਹਜੇ ਆਉਣ ਤੋਂ ਵੀ ਇੱਥੋਂ 1 ਕਿਲੋਮੀਟਰ ਤੋਂ 2 ਕਿਲੋਮੀਟਰ ਤੋਂ ਆਉਣ ਤੋਂ ਵੀ ਤੂੰ ਤਾਂ ਮਨਾ ਕਰੀ ਜਾਂਦੇ ਹੋ।
ਮੈਂ ਮਨਾ ਨਹੀਂ ਕਰੀ ਜਾਂਦੀ ਭਾਜੀ, ਮੈਂ ਤੇ ਆਪ ਇਹਨਾਂ ਦੀ
ਫਿਰ ਮਾਂ 2 ਮਿੰਟ ਲਈ ਆ ਜਾਓ, ਅਸੀਂ ਆ ਕੇ ਲੈ ਜਾਂਦੇ ਹਾਂ ਤੁਹਾਨੂੰ। ਆ ਜਾਓ 2 ਮਿੰਟ ਲਈ, ਮਿਹਨਤੀ ਆ ਸਾਡੀ, ਭਲੇ ਵਾਸਤੇ ਹੀ ਆ। ਅਸੀਂ ਬੱਚਿਆਂ ਨੂੰ ਲੈਣ ਆਏ ਆ, ਇਹਨਾਂ ਦਾ ਇਲਾਜ ਕਰਾਉਣਾ, ਇਹਨਾਂ ਨੂੰ ਹਸਪਤਾਲ ਦਾਖਲ ਕਰਾਉਣਾ।
ਤੁਸੀਂ ਪਿਓ ਲੱਭ ਕੇ ਲਿਆਓ ਤੇ ਫਿਰ ਮੈਂ ਪਿਓ ਆਇਆ ਮੈਂ।
ਅਸੀਂ ਪਿਓ ਨੂੰ ਕਿੱਥੋਂ ਲੱਭ ਕੇ ਲਿਆਈਏ? ਤੁਸੀਂ ਆਓ ਸਾਡੇ ਨਾਲ ਨਾ, ਆਪਾਂ ਲੱਭ ਲੈਂਦੇ ਆ।
ਨਹੀਂ, ਇਹ ਨਿਆਣਿਆਂ ਨੂੰ ਪਤਾ ਕਿੱਥੇ ਜਾਂਦਾ।
ਪਤਾ ਹੀ ਨਹੀਂ ਉਹਨਾਂ ਨੂੰ ਬੱਚਿਆਂ ਨੂੰ। ਆਰਤੀ ਕਹਿੰਦੀ ਪਤਾ ਹੀ ਨਹੀਂ ਵਿਚਾਰੀ। ਆਰਤੀ ਪਤਾ ਤੈਨੂੰ ਪੁੱਤ? ਪਤਾ ਹੀ ਨਹੀਂ ਉਹਨੂੰ। ਬੱਚੇ ਆਪ ਬੈਠੇ ਵਿਚਾਰੇ ਐ, ਉਹਨਾਂ ਨੂੰ ਜੇ ਪਤਾ ਹੋਵੇ ਤਾਂ ਘੱਟ ਕਾਹਦੇ ਆ। ਤੁਸੀਂ 2 ਮਿੰਟ ਲਈ ਆ ਜਾਓ ਮਾਂ ਬਣ ਕੇ, ਹੱਥ ਜੋੜ ਕੇ ਬੇਨਤੀ ਹੈ ਸਾਡੀ। ਹੈਲੋ
ਕਰਦਾ ਸੀ।
ਮਾਂ, ਆ ਜਾਓ 2 ਮਿੰਟ ਲਈ ਆ ਜਾਓ ਪਲੀਜ਼।
ਚਲੋ ਤੁਸੀਂ ਉਹਨੂੰ ਵੇਖੋ, ਮੁੰਡੇ ਨੂੰ ਮੈਂ ਆਉਂਦੀ ਹਾਂ।
ਆ ਜਾਓ ਫਿਰ,
ਮੁੰਡੇ ਨੂੰ ਲੱਭੋ ਮੰਮੀ।
ਆ ਜਾਓ। ਐਮਸੀ ਸਾਹਿਬ ਕਿੱਥੇ ਨੇ? ਐਮਸੀ ਸਾਹਿਬ ਆਓ ਅੱਗੇ ਆਓ।
ਇਹਨਾਂ ਨੇ ਕਵਰੇਜ
ਅੱਛਾ ਹਾਂ ਵੀਰੇ, ਕੀ ਹਾਲ ਨੇ ਕੁੰਡਲ ਸਾਹਿਬ? ਆਪਾਂ ਪਹਿਲਾਂ ਵੀ ਮਿਲੇ, ਬਹੁਤ ਧੰਨਵਾਦ ਬਾਈ। ਹਾਂ ਹਾਂ,
ਇਹਨਾਂ ਦੀ ਦੇਣੀ ਹੈ, ਇਹਨਾਂ ਦੀ ਦੇਣੀ ਹੈ ਜੇ ਅਸੀਂ ਪੂਰਾ
ਆਓ ਤੁਸੀਂ ਆਓ ਜੀ, ਤੁਹਾਡੇ ਕਰਕੇ ਹੀ ਪਤਾ ਲੱਗਿਆ ਸਾਨੂੰ। ਆ ਜਾਓ ਆ ਜਾਓ, ਇੱਥੇ ਆ ਜਾਓ। ਇੱਥੇ ਨਮਾਉਣੇ ਪੁੱਤੂ। ਤੁਸੀਂ ਦੇਖੋ ਐਮਸੀ ਸਾਹਿਬ ਕਿੱਥੇ ਨੇ ਜੀ? ਐਮਸੀ ਸਾਹਿਬ ਵੀਰ ਜੀ, ਐਮਸੀ ਸਾਹਿਬ ਨੂੰ ਆਉਣ ਤੋਂ ਮਾੜਾ ਜਿਹਾ ਪਿੱਛੇ ਨੂੰ ਹੋਇਆ ਥੋੜਾ ਜਿਹਾ। ਐਮਸੀ ਸਾਹਿਬ, ਤੁਹਾਡੀ ਇਹ ਕਨਸਟੀਚੁਐਂਸੀ ਦੇ ਵਿੱਚ ਪਾਉਂਦਾ ਇਲਾਕਾ।
ਹਾਂਜੀ,
ਤੁਸੀਂ ਦੇਖੋ ਜੀ ਇਹ ਬੱਚਿਆਂ ਦੀ ਹਾਲਤ, ਕਦੇ ਦੇਖਣ ਨਹੀਂ ਆਏ, ਕਦੇ ਪੁੱਛਿਆ ਨਹੀਂ। ਆ ਦੇਖੋ ਜੀ ਜੂਆਂ ਦੇਖੋ ਬੱਚੀ ਦੇ ਸਿਰ 'ਚ ਜੀ, ਦੇਖੋ ਮਖਿਆਲ ਲੱਗਿਆ ਹੋਇਆ। ਕਰੀ ਲਾਈਟ ਨੇੜੇ ਪੁੱਤ, ਦੇਖੋ ਜੀ ਕਿਵੇਂ ਮਖਿਆਲ ਲੱਗਿਆ ਹੋਇਆ। ਆ ਜੂਆਂ ਹੀ ਜੂਆਂ ਬਾ। ਆ ਕੀੜੇ ਦੇਖੋ ਜੀ, ਆ ਕੀੜੇ ਖਾਈ ਜਾਂਦੇ ਆ। ਦੇਖੋ ਬਾਈ ਜੀ, ਤੁਹਾਡੀਆਂ ਵੋਟਾਂ ਮਾ ਇਹ ਚਾਰ ਯਾਰ, ਉਸ ਹਿਸਾਬ ਨਾਲ ਵੀ ਜੇ ਦੇਖ ਲਈਏ ਕੋਈ ਵੀ ਨਹੀਂ ਆਇਆ ਕਦੇ ਬਾਈ।
ਹੈ ਤਾਂ ਸਾਡੇ ਵੋਟਾਂ ਜੀ। ਕੋਈ ਵੀ ਨਹੀਂ ਆਇਆ। ਇਹਨੇ ਜਿੰਨੇ ਕੁ ਹੈਲਪ ਹੁੰਦੀ ਉਹਨੂੰ ਕਹੀਂ ਕਰੀ ਜਾਂਦੇ ਆ।
ਕਮਾਲ ਹੋ ਗਈ ਬਾਈ, ਆਂਢੀ ਗੁਆਂਢੀ ਕਿਸੇ ਨੂੰ ਵੀ ਨਹੀਂ ਪਤਾ ਬਾਈ ਵੀ ਅੰਦਰ ਕੀ ਹੋਈ ਜਾਂਦਾ। ਚਾਰ ਫੁੱਲਾਂ ਵਰਗੇ ਬੱਚੀਆਂ।
ਇਹਨਾਂ ਦਾ ਫਾਦਰ ਜਿਹੜਾ ਨਾ, ਉਹ ਥੋੜਾ ਬੜਾ ਕੰਮ ਕਰਦਾ, ਉਹ ਭਾਵੇਂ ਕਦੀ ਕਦੇ ਮਿਲ ਲੇ।
ਉਹ ਤਾਂ ਅਪਸੈਟ ਆ ਬਾਈ।
ਉਹ ਅਪਸੈਟ ਆ ਬਿਲਕੁਲ ਹੀ, ਬਿਲਕੁਲ
ਹਾਂ, ਉਹ ਤਾਂ ਮੈਂਟਲੀ ਠੀਕ ਨਹੀਂ ਕਹਿੰਦੇ, ਉਹ ਲਿਫਾਫੇ ਇਕੱਠੇ ਕਰੀ ਜਾਂਦਾ।
ਹਾਂਜੀ ਹਾਂਜੀ।
ਇਹਦੀ ਸੱਸ ਵੀ ਨਹੀਂ ਆਉਂਦੀ। ਉਹ ਹੁਣ ਵੀ ਅਸੀਂ ਉਹਨੂੰ ਫੋਨ ਕਰੀ ਜਾਂਦੇ ਮਾਂ ਨੂੰ, ਉਹ ਕਹਿੰਦੀ ਮੇਰਾ ਮੁੰਡਾ ਲੱਭ ਲਓ ਪਹਿਲਾਂ, ਮੁੰਡਾ ਲੱਭ ਲਓ।
ਹੁਣ
ਇਹਦਾ ਤਾਂ ਕੋਈ ਜੂਨ ਨਹੀਂ ਗਈ, ਇਹ ਜਾਨਵਰ ਨੇ।
ਨਹੀਂ ਜੀ, ਜਾਨਵਰ ਹੈ ਤੇ ਇਨਸਾਨ ਨੇ, ਹੈ ਇਨਸਾਨ ਨੇ, ਪਰ ਇਹਨਾਂ ਦਾ ਜਿਹੜੇ ਹਾਲਾਤ ਨੇ ਨਾ, ਉਹ ਜਾਨਵਰਾਂ ਨੂੰ ਹੀ ਮਾੜੇ ਬਣ ਗਏ।
ਹਾਂ, ਬਹੁਤ ਮਾੜੇ ਬਾਪੂ ਜੀ। ਦੇਖੋ ਤੁਸੀਂ ਸਾਡੇ ਵੱਡੇ ਹੋ, ਸਤਿਕਾਰਯੋਗ ਹੋ, ਪਿਓ ਵਰਗੇ, ਤੁਹਾਨੂੰ ਕੋਈ ਮਾੜਾ ਨਹੀਂ ਕਹਿੰਦੇ। ਅਸੀਂ ਤੁਹਾਡੇ ਅਹੁਦੇ ਦੀ ਗੱਲ ਕਰਦੇ ਹਾਂ, ਤੁਸੀਂ ਜਿਹੜੇ ਅਹੁਦੇ ਤੇ ਹੋ। ਚਲੋ ਅਸੀਂ ਇਕੱਲਾ ਤੁਹਾਨੂੰ ਵੀ ਨਹੀਂ ਕਹਿੰਦੇ ਜ਼ਿੰਮੇਵਾਰ, ਸਮਾਜ ਆਲੇ ਦੁਆਲੇ ਦੇ ਲੋਕ ਕਿੰਨੇ ਘਰ ਆ, ਕੋਈ ਵੀ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ,
ਉਹੀ ਇਹਨਾਂ ਦੇ ਘਰੇ ਡੀਜੇ ਵੱਜਦਾ ਹੁੰਦਾ, ਭੰਗੜੇ ਪੈਂਦੇ ਹੁੰਦੇ, ਗਿੱਧੇ ਪੈਂਦੇ ਹੁੰਦੇ, ਫਿਰ ਅਸੀਂ ਰੋਟੀ ਖਾਣ ਸਾਰਿਆਂ ਨੇ ਆਉਣਾ ਸੀ ਇੱਥੇ।
ਕੋਈ ਸਮਾਜ ਸੇਵੀ।
ਜੇ ਇਹਨਾਂ ਦੇ ਘਰੇ ਪ੍ਰੋਗਰਾਮ ਰੱਖਿਆ ਹੁੰਦਾ ਨਾ ਕੋਈ ਵੀ ਅੱਜ ਕੁੜੀ ਦਾ ਵਿਆਹ ਜਾਂ ਮੰਗਣਾ, ਫਿਰ ਅਸੀਂ ਸਾਰਿਆਂ ਨੇ ਆ ਕੇ ਸਭ ਵਧਾਈਆਂ ਦੇ ਕੇ ਜਾਣੀਆਂ ਸੀ ਇਹਨੂੰ।
ਹਾਂਜੀ,
ਤੇ ਅੱਜ ਇਹਨੂੰ ਲੋੜ ਆ, ਅੱਜ ਕੋਈ ਵੀ ਨਹੀਂ ਆ ਰਿਹਾ।
ਕੋਈ
ਭੈਣੇ ਕੀ ਨਾਂ ਤੇਰਾ?
ਯੋਗੀਤਾ, ਯੋਗੀਤਾ।
ਜੋਗਿਤਾ, ਦਿੱਲੀ ਦੀ ਰਹਿਣ ਵਾਲੀ ਆ, ਪੜ੍ਹੀ ਲਿਖੀ ਕੁੜੀ ਆ ਹਨਾ। ਮਤਲਬ ਦੇਖੋ ਅਸੀਂ ਕਿੱਦਾਂ ਰਹਿ ਰਹੀ ਆ।
ਇਹ ਉਹਨਾਂ ਦੇ ਨਾਲ ਸਬਜ਼ੀ ਵੇਚਦੀ ਹੁੰਦੀ ਸੀ ਮਹੱਲੇ ਦੇ ਵਿੱਚ। ਇਹਨੇ ਰੇਹੜੀ ਧੱਕਣੀ ਤੇ ਉਹਨੇ ਨਾਲ ਨਾਲ ਤੁਰੇ ਫਿਰਨਾ। ਉਸ ਤੋਂ ਬਾਅਦ ਇਹ ਹਾਲਾਤ ਇਹਨਾਂ ਦੇ ਬਣ ਗਏ, ਉਹ ਆਪ ਪਤਾ ਨਹੀਂ ਕਿੱਥੇ ਆ ਤੇ ਕਿੱਥੇ।
ਆਹ ਬੱਚੀ ਤਾਂ ਖਤਮ ਆ ਬਾਈ ਜੀ, ਦੇਖੋ ਮਰਨ ਵਾਲੀ ਹੋਈ ਪਈ ਆ, ਇਹਨੂੰ ਛੇਤੀ ਹਸਪਤਾਲ ਜਾਣ ਦੀ ਲੋੜ ਹੈ ਇਹਨੂੰ ਤਾਂ।
ਇਹ ਤੇ ਖਤਮ। ਠੀਕ।
ਦੇਖੋ ਸਾਹ ਹੀ ਖਿੱਚਵਾਂ ਕਿੰਨਾ ਆਉਂਦਾ ਇਹਨੂੰ, ਦੇਖੋ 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 ਕਿੰਨਾ ਖਿੱਚਵਾਂ ਸਾਹ ਲੈ ਰਹੀ ਹੈ।
ਹਾਂਜੀ ਹਾਂਜੀ।
ਇਸ ਕਰਕੇ ਸਾਡੀ ਬੇਨਤੀ ਹੈ, ਸਾਡੀ ਸਪੋਰਟ ਕਰੋ, ਹੁਣ ਸਾਡਾ ਸਾਥ ਦਿਓ। ਗੰਦੇ ਤੇ ਪਾਇਆ ਹੋਇਆ ਉਹਨੂੰ। ਫੜੋ ਭੈਣੇ।
ਜਾ ਜਾ।
ਨਹੀਂ ਨਹੀਂ ਭੈਣ, ਬਾਹਰ ਨਮਾਉਣਾ ਨਹੀਂ ਗਾ, ਬਾਹਰ ਨਿਕਲੋ ਵੀਰ ਜੀ ਸਾਰੇ ਜਾਣੇ, ਚਲੋ ਬਾਹਰ।
ਬੇਟੇ ਦੇਖੀ ਨਾ।
ਦੇਖ ਕੇ ਗੱਡੀ ਕਿੱਥੇ ਆ?
ਮੈਂ ਫੜਾਂ ਨਹੀਂ?
ਨਹੀਂ ਬਸ।
ਨਹੀਂ, ਮੈਂ ਫੜ ਲੈਣਾ ਤੁਹਾਡਾ।
ਛੱਡ। ਹੌਲੀ, ਵਿਚਾਰੀ ਦੇ ਭਾਰ ਤਾਂ ਹੈ ਹੀ ਨਹੀਂ, 12-13 ਕਿਲੋ ਦੀ ਤਾਂ ਰਹਿ ਗਈ ਹੈ ਸਾਰੀ ਹੋਈ, ਹੱਡੀਆਂ ਦਾ ਪਿੰਜਰ ਬਣ ਗਈ ਹੈ ਵਿਚਾਰੀ। ਬਸ ਪੁੱਤ, ਬਸ ਬਸ, ਸਿੱਧਾ ਕਰ ਦੇ ਪੁੱਤ ਫੜ ਕੇ, ਮੈਂ ਮੰਮੀ ਨੂੰ ਲਿਆਵਾਂ ਇਹਦੀ ਨੂੰ।
ਦੱਸ ਦੀ ਸਿੱਧਾ ਕਰ।
ਵਾਹਿਗੁਰੂ।
ਦੱਸ ਦੀ।
ਆ ਜਾਓ ਆਰਤੀ ਪੁੱਤ, ਆ ਜਾਓ ਤੁਸੀਂ ਵੀ। ਹੁਣ ਮੰਮੀ ਨੂੰ ਆਪਾਂ ਲੈ ਕੇ ਚੱਲੀਏ। ਉਹ ਪੁੱਤ
ਇਹ ਕੁੜੀ ਜੌਬ ਕਰਦੀ ਹੈ।
ਨਹੀਂ, ਇਹ ਮੁੜ ਆਊਗੀ, ਬਾਅਦ ਚ ਆ ਜਾਊਗੀ। ਮੰਮਾ ਨੂੰ ਪੁੱਤ ਅਸੀਂ ਮਨਾਉਨੇ ਆ, ਹਨਾ?
ਨਹੀਂ, ਮੰਮਾ ਨੇ ਨਹੀਂ ਆਣਾ ਹੈਗਾ।
ਨਹੀਂ ਪੁੱਤੂ, ਮੰਮਾ ਨੂੰ ਵੀ, ਕੱਲੀ ਕੁੜੀ ਤਾਂ ਮਰ ਜੂ ਥੋਤੋਂ ਬਿਨਾਂ।
ਮੰਮਾ ਨੇ ਨਹੀਂ ਕਰਾਉਣਾ ਹੈਗਾ। ਮੰਮਾ ਨੇ ਕੋਈ ਇਲਾਜ ਨਹੀਂ ਕਰਾਉਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਦੇਖੋ ਮਾਂ, ਤੁਸੀਂ ਰੋਣਾ ਨਹੀਂ ਪੁੱਤੂ, ਰੋਣਾ ਨੀ, ਰੌਲਾ ਨਹੀਂ, ਰੌਲਾ ਨਹੀਂ ਪਾਉਣਾ, ਰੌਲਾ ਨਹੀਂ ਪਾਉਣਾ। ਅਸੀਂ ਸਿਰਫ ਚੈੱਕਅਪ ਕਰਾਉਣਾ, ਇੱਕ ਵਾਰੀ ਚੈੱਕਅਪ ਕਰਾ ਕੇ ਵਾਪਸ ਇੱਥੇ ਛੱਡ ਦੇਣਾ। ਗੱਲ ਸੁਣ ਮੇਰੀ, ਗੱਲ ਸੁਣ ਮਾਂ, ਗੱਲ ਸੁਣ ਮੇਰੀ।
ਮੇਰੀ ਗੱਲ।
ਤੇਰੀ ਸੱਸ ਨਾਲ ਵੀ ਸਾਡੀ ਗੱਲ ਹੋਈ ਹੈ ਨਾ, ਨਾਲੇ ਤਾਂ ਘਰ ਸਾਫ਼ ਹੋ ਜੂ, ਨਵਾਂ ਬੈੱਡ ਲੱਗ ਜੂਗਾ।
ਬਾਬਾ ਨਹੀਂ, ਬਾਬਾ ਨਹੀਂ।
ਮਾਂ, ਨਵਾਂ ਬੈੱਡ ਲੱਗ ਜੂ, ਨਵਾਂ ਘਰ ਦਾ ਰੰਗ ਰੁੰਗ ਹੋ ਜੂ, ਨਾਲੇ ਤੇਰਾ ਚੈੱਕਅਪ ਹੋ ਜੂ। ਇੱਕ ਵਾਰੀ ਨਾਲ ਚੱਲ, ਫਿਰ ਮੁੜ ਆਈ। ਇਹ ਵੀ ਨਾਲ ਜਾਣਗੇ, ਇਹ ਵੀ ਨਾਲ ਜਾਣ। ਨਹੀਂ ਜਾਂਦੇ। ਗੱਲ ਸੁਣ ਮਾਂ, ਪੁੱਤ, ਆਰਤੀ, ਗੱਲ ਸੁਣ, ਗੱਲ ਸੁਣ। ਪਹਿਲਾਂ ਆਰਾਮ ਨਾਲ ਗੱਲ ਸੁਣ ਲੈ। ਗੱਲ। ਅਸੀਂ ਚਾਹੁੰਦੇ ਹਾਂ ਇੱਕ ਦੋ ਦਿਨ ਤੁਹਾਡਾ ਘਰ ਸਾਫ਼ ਹੋ ਜਾਵੇ, ਰੰਗ ਹੋ ਜਾਵੇ, ਬੈੱਡ ਨਵਾਂ ਲੱਗ ਜਾਵੇ, ਉਹਦੀ ਸਫਾਈ ਹੋ ਜਾਵੇ, ਇਹਦੇ ਸਾਰੇ ਚੈੱਕਅਪ ਹੋ ਜਾਣਗੇ, ਟੈਸਟ ਹੋ ਜਾਣਗੇ। ਇਹ ਜ਼ਿੰਦਗੀ ਭਰ ਲਈ ਥੋੜੀ ਕਿਤੇ ਚੱਲੀ ਆਪਾਂ, ਕਿਤੇ ਤੈਨੂੰ ਲੱਗਦਾ ਕਿਤੇ।